ਮਨਮੁਖ ਦਹਿ ਦਿਸ ਫਿਰ ਰਹੇ, ਅਤ ਤਿਸਨਾ ਲੋਭ ਵਿਕਾਰ। ਮਾਇਆ ਮੋਹ ਨਾ ਚੁੱਕਈ, ਮਰ ਜੰਮਹਿ ਵਾਰੋ ਵਾਰ।
ਮਾਇਆ ਮੋਹ ਨਾ ਚੁੱਕਈ, ਮਰ ਜੰਮਹਿ ਵਾਰੋ ਵਾਰ।
ਸਤਿਗੁਰ ਸੇਵ ਸੁਖ ਪਾਇਆ, ਅਤ ਤਿਸਨਾ ਤਾਜ ਵਿਕਾਰ। ਜਨਮ ਮਰਨ ਕਾ ਦੁਖ ਗਿਆ, ਜਨ ਨਾਨਕ ਸ਼ਬਦ ਵਿਚਾਰ। ਹਰ ਹਰ ਨਾਮ ਧਿਆਏ ਮਨ, ਹਰ ਦਰਗਹਿ ਪਾਵਹਿ ਮਾਨ। ਕਿਲਵਿਖ ਪਾਪ ਸਭ ਕੱਟੀਐ, ਹਉਮੈ ਚੁੱਕੈ ਗੁਮਾਨ। ਗੁਰਮੁਖ ਕਮਲ ਵਿਗਸਿਆ।
ਵਿਗਸਿਆ, ਹਾਂਜੀ, ਪੋਲਾ ਹੀ ਬੋਲਣਾ ਹੈ, ਗੁਰਮੁਖ ਕਮਲ ਵਿਗਸਿਆ।
ਗੁਰਮੁਖ ਕਮਲ ਵਿਗਸਿਆ, ਸਭ ਆਤਮ ਬ੍ਰਹਮ ਪਛਾਨ। ਹਰ ਹਰ ਕਿਰਪਾ ਧਾਰ ਪ੍ਰਭ, ਜਨ ਨਾਨਕ ਜਪ ਹਰ ਨਾਮ।
ਧਨਾਸਰੀ ਤਨਵੰਤੀ ਜਾਣੀਐ ਭਾਈ, ਜਾਂ ਸਤਿਗੁਰ ਕੀ ਕਾਰ ਕਮਾਏ। ਤਨ ਮਨ ਸੌਪੇ ਜੀਅ ਸੋ ਭਾਈ, ਲਏ ਹੁਕਮ ਫਿਰਾਉ। ਜਹ ਬੈਸਾਵਹਿ ਬੈਸਹਿ ਭਾਈ, ਜਹ ਭੇਜਹਿ ਤਹ ਜਾਉ। ਏਵਡ ਧਨ ਹੋਰ ਕੋ ਨਹੀਂ ਭਾਈ, ਜੇਵਡ ਸੱਚਾ ਨਾਉ। ਸਦਾ ਸੱਚੇ ਕੇ ਗੁਣ ਗਾਵਾਂ ਭਾਈ, ਸਦਾ ਸੱਚੇ ਕੈ ਸੰਗ ਰਹਾਉ।
ਰਹਾਉ।
ਰਹਾਉ। ਪੈਨਣ ਗੁਣ ਚੰਗਿਆਈਆ ਭਾਈ, ਆਪਣੀ ਪਤ ਕੇ ਸਾਦ ਆਪੇ ਖਾਏ। ਤਿਸ ਕਾ ਕਿਆ ਸਾਲਾਹੀਐ ਭਾਈ, ਦਰਸ਼ਨ ਕਉ ਬਲ ਜਾਏ। ਸਤਿਗੁਰ ਵਿੱਚ ਵੱਡੀਆ ਵਡਿਆਈਆ ਭਾਈ, ਕਰਮ ਮਿਲੈ ਤਾਂ ਪਾਏ। ਇਕ ਹੁਕਮ ਮੰਨ ਨਾ ਜਾਣਨੀ ਭਾਈ, ਦੂਜੈ ਭਾਏ ਫਿਰਾਏ।
ਦੂਜੈ ਭਾਇ ਫਿਰਾਏ।
ਦੂਜੈ ਭਾਏ ਫਿਰਾਏ। ਸੰਗਤ ਢੋਈ ਨਾ ਮਿਲੈ ਭਾਈ, ਬੈਸਣ ਮਿਲੈ ਨਾ ਥਾਉ। ਨਾਨਕ ਹੁਕਮ ਤਿਨਾ ਮਨਾਏ ਸੀ ਭਾਈ, ਜਿਨਾ ਧੁਰੇ ਕਮਾਇਆ ਨਾਉ। ਤੇਨ ਵਿਟਹੁ ਹਉ ਵਾਰਿਆ ਭਾਈ।
ਤੇਨ ਵਿਟਹੁ ਹਉ ਵਾਰਿਆ ਭਾਈ।
ਤੇਨ ਵਿਟਹੁ ਹਉ ਵਾਰਿਆ ਭਾਈ, ਤੇਨ ਕਉ ਸਾਧ ਬਲਿਹਾਰੈ ਜਾਉ। ਸੇ ਦਾੜੀਆਂ ਸੱਚੀਆ ਜੇ ਗੁਰ ਚਰਣੀ ਲਗਨ।
ਜੇ ਜੇ ਸਿਹਾਰੀ ਲਾ ਕੇ ਬੋਲਣਾ। ਜੇ ਦਾ ਅਰਥ ਹੁੰਦਾ ਜੇਕਰ, ਜੇ ਦਾ ਅਰਥ ਹੁੰਦਾ ਜਿਹੜੀਆਂ, ਜਿਹੜੇ ਜਾਂ ਸੇ ਦਾੜੀਆਂ ਸੱਚੀਆ ਜੇ ਗੁਰ ਚਰਨੀ ਲਗਨ।
ਜੇ ਗੁਰ ਚਰਣੀ ਲਗਨ। ਅਨ ਦਿਨ ਸੇਵਨ ਗੁਰ ਆਪਣਾ, ਅਨ ਦਿਨ ਅਨੰਦ ਰਹਨ। ਨਾਨਕ ਸੇ ਮੋਹ ਸੋਹਣੇ, ਸੱਚੈ ਦਰ ਦਿਸੰਨ। ਮੁਖ ਸੱਚੇ ਸੱਚ ਦਾੜੀਆ, ਸੱਚ ਬੋਲਹਿ ਸੱਚ ਕਮਾਹੇ। ਸੱਚਾ ਸ਼ਬਦ ਮਨ ਵਸਿਆ, ਸਤਿਗੁਰ ਮਾਹੇ ਸਮਾਹੇ। ਸੱਚੀ ਰਾਸੀ ਸੱਚ ਧਨ, ਉਤਮ ਪਦਵੀ ਪਾਹੇ। ਸੱਚ ਸੁਣਹਿ ਸੱਚ ਮਨ ਲੈਨ, ਸੱਚੀ ਕਾਰ ਕਮਾਹੇ। ਸੱਚੀ ਦਰਗਹਿ ਬੈਸਣਾ, ਸੱਚੇ ਮਾਹੇ ਸਮਾਹੇ। ਨਾਨਕ ਵਿਣ ਸਤਿਗੁਰ ਸੱਚ ਨਾ ਪਾਈਐ, ਮਨ ਮੁਖ ਭੂਲੇ ਜਾਹੇ। ਬਾਬੀਹਾ ਪ੍ਰਿਉ ਪ੍ਰਿਉ ਕਰੇ, ਜਲ ਨਿਧ ਪ੍ਰੇਮ ਪਿਆਰ। ਗੁਰ ਮਿਲੇ ਸੀਤਲ ਜਲ ਪਾਇਆ, ਸਭ ਦੂਖ ਨਿਵਾਰਨ ਹਾਰ।
ਨਿਵਾਰਣ ਹਾਰ, ਭਾਰਾ ਨਹੀਂ ਕਹਿਣਾ।
ਨਿਵਾਰਨ ਹਾਰ। ਤਿਸ ਚੁਕੈ ਸਹਿਜ ਊਪਜੈ, ਚੁਕੈ ਕੂਕ ਪੁਕਾਰ।
ਤੇ ਚੂਕੈ ਪਹਿਲਾ ਹੈ ਤਿਸ ਚੁੱਕੈ ਸਹਿਜ ਊਪਜੈ, ਦੂਸਰਾ ਹੈ ਚੂਕੈ ਕੂਕ ਪੁਕਾਰ।
ਚੂਕੈ ਕੂਕ ਪੁਕਾਰ। ਨਾਨਕ ਗੁਰਮੁਖ ਸ਼ਾਂਤ ਹੋਏ, ਨਾਮ ਰਖੋ ਉਰ ਧਾਰ। ਬਾਬੀਹਾ ਤੂੰ ਸੱਚ ਚਾਉ, ਸੱਚੇ ਸਉ ਲਿਵ ਲਾਏ। ਬੋਲਿਆ ਤੇਰਾ ਥਾਏ ਪਵੈ,
ਥਾਇ ਪਵੈ।
ਥਾਇ ਪਵੈ। ਗੁਰਮੁਖ ਹੋਏ ਅਲਾਏ। ਸ਼ਬਦ ਚੀਨ ਤਿਖ ਉਤਰੈ, ਮਨ ਲੈ ਰਜਾਏ। ਚਾਰੇ ਕੁੰਡਾ ਝੋਕ ਵਰਸਦਾ, ਬੂੰਦ ਪਵੈ ਸਹਿਜ ਸੁਭਾਏ। ਜਲ ਹੀ ਤੇ ਸਭ ਊਪਜੈ, ਬਿਨ ਜਲ ਪਿਆਸ ਨਾ ਜਾਏ। ਨਾਨਕ ਹਰ ਜਲ ਜਿਨ ਪੀਆ, ਤਿਸ ਭੂਖ ਨਾ ਲਾਗੈ ਆਏ।
ਬਾਬੀਹਾ ਤੂੰ ਸਹਿਜ ਬੋਲ, ਸੱਚਾ ਸ਼ਬਦ ਸੁਭਾਏ, ਸਭ ਕਿਛ ਤੇਰਾ ਨਾਲ ਹੈ, ਸਤਿਗੁਰ ਦੀਆ ਦਿਖਾਏ। ਆਪ ਪਛਾਣਹਿ ਪ੍ਰੀਤਮ ਮਿਲੈ, ਮੁਠਾ ਸ਼ਹਿਬਰ ਲਾਏ। ਝਿਮ ਝਿਮ ਅੰਮ੍ਰਿਤ ਵਰਸਦਾ, ਤਿਸਨਾ ਭੁਖ ਸਭ ਜਾਏ। ਕੂਕ ਪੁਕਾਰ ਨਾ ਹੋਵਈ, ਜੋਤੀ ਜੋਤ ਮਿਲਾਏ। ਨਾਨਕ ਸੁਖ ਸਵਨ ਸੁਹਾਗਣੀ, ਸੱਚੈ ਨਾਮ ਸਮਾਏ। ਧੁਰਹੁ ਖਸਮ ਭੇਜਿਆ, ਸੱਚੈ ਹੁਕਮ ਪਠਾਏ। ਇੰਦ ਵਰਸੈ ਦਇਆ ਕਰ, ਗੂੜੀ ਛਹਿਬਰ ਲਾਏ। ਬਾਬੀਹੇ ਤਨ ਮਨ ਸੁਖ ਹੋਏ, ਜਾਂ ਤਤ ਬੂੰਦ ਮੋਹਿ ਪਾਏ। ਆਨ ਧਨ ਬਹੁਤਾ ਉਪਜੈ, ਧਰਤੀ ਸੋਭਾ ਪਾਏ। ਅਨਦਿਨ ਲੋਕ ਭਗਤ ਕਰੇ, ਗੁਰ ਕੈ ਸ਼ਬਦ ਸਮਾਏ। ਆਪੇ ਸੱਚਾ ਬਖਸ਼ ਲਏ, ਕਰ ਕਿਰਪਾ ਕਰੈ ਰਜਾਏ। ਹਰ ਗੁਣ ਗਾਵਹੁ ਕਾਮਣੀ, ਸੱਚੈ ਸ਼ਬਦ ਸਮਾਏ। ਭੈ ਕਾ ਸਹਿਜ ਸੀਗਾਰ ਕਰਹੁ, ਸੱਚ ਰਹੋ ਲਿਵ ਲਾਏ।
ਇੱਥੇ ਕਰਹੁ ਨਹੀਂ ਹੈ, ਕਰਿਓ, ਇਸ ਤਰ੍ਹਾਂ ਰਾਰੇ ਨੂੰ ਸਿਹਾਰੀ ਲਾ ਕੇ। ਭੈ ਕਾ ਸਹਿਜ ਸੀਗਾਰ ਕਰਿਓ, ਸੱਚ ਰਹੋ ਲਿਵ ਲਾਏ।
ਭੈ ਕਾ ਸਹਿਜ ਸੀਗਾਰ ਕਰਿਓ, ਸੱਚ ਰਹੋ ਲਿਵ ਲਾਏ।
ਹੁਣ ਲੱਗ ਗਿਆ ਕਰੇ ਹੋ, ਰਾਰੇ ਦੇ ਲਾਂ ਲੱਗ ਗਈ, ਕਰੇ ਹੋ, ਇਸ ਤਰ੍ਹਾਂ ਤੇਜ਼ੀ ਨਾਲ ਬੋਲਣਾ।
ਨਾਨਕ ਨਾਮੋ ਮਨ ਵਸੈ, ਹਰ ਦਰਗਹਿ ਲਏ ਛਡਾਏ। ਬਾਬੀਹਾ ਸਗਲੀ ਧਰਤੀ ਜੇ ਫਿਰਹਿ, ਊੜ ਊੜ ਚੜ੍ਹੈ ਆਕਾਸ। ਸਤਿਗੁਰ ਮਿਲਿਆ ਜਲ ਪਾਈਐ, ਚੂਕੈ ਭੂਖ ਪਿਆਸ। ਜੀਉ ਪਿੰਡ ਸਭ ਤਿਸ ਕਾ, ਸਭ ਕਿਛ ਤਿਸ ਕੈ ਪਾਸ। ਵਿਣ ਬੋਲਿਆ ਸਭ ਕਿਛ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਨਾਨਕ ਘਟ ਘਟ ਏਕੋ ਵਰਤਦਾ, ਸ਼ਬਦ ਕਰੇ ਪ੍ਰਗਾਸ। ਨਾਨਕ ਤਿਸੈ ਬਸੰਤ ਹੈ, ਜੇ ਸਤਿਗੁਰ ਸੇਵ ਸਮਾਏ। ਹਰ ਵੁਠਾ ਮਨ ਤਨ ਸਭ ਪਰ ਫੜੈ, ਸਭ ਜਗ ਹਰੀਆਵਲ ਹੋਏ। ਸਬਦੇ ਸਦਾ ਬਸੰਤ ਹੈ, ਜਿਤ ਤਨ ਮਨ ਹਰਿਆ ਹੋਏ। ਨਾਨਕ ਨਾਮ ਨਾ ਵੀਸਰੈ, ਜਿਨ ਸਿਰਿਆ ਸਭ ਕੋਏ।
ਨਾਨਕ ਤਿਨਾ ਬਸੰਤ ਹੈ, ਜਿਨਾ ਗੁਰਮੁਖ ਵਸਿਆ ਮਨ ਸੋਇ। ਹਰ ਵੁਠੈ ਮਨ ਤਨ ਪਰ ਫੜੈ, ਸਭ ਜਗ ਹਰਿਆ ਹੋਏ।
ਵੱਡੜੈ ਝਾਲ ਝੁਲੁੰਬਲੈ, ਨਾਵੜਾ ਲਈਐ ਕੇਸ।
ਹਾਂ, ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਵੱਡੜੈ, ਇੱਥੇ ਯਮਕ ਲਾ ਦੇਣੀ ਹੈ। ਝਾਲ ਝਲੁੰਬ ਲੈ, ਲੱਲੇ ਦੇ ਔਂਕੜ ਲਾ ਕੇ ਝਲੁੰਬ ਲੈ, ਇਸ ਤਰ੍ਹਾਂ ਬੋਲਣਾ। ਝਲੰਗ ਭਲਾ ਇਸ ਤਰ੍ਹਾਂ ਨਹੀਂ ਬੋਲਣਾ। ਵੱਡੜੈ ਝਾਲ ਝਲੁੰਬ ਲੈ, ਨਾਵੜਾ ਲਈਐ ਕਿਸ, ਕਿਸ ਪੋਲਾ ਹੀ ਬੋਲਣਾ।
ਨਾ ਨਾਉ ਲਈਐ ਪਰਮੇਸ਼ਰੈ, ਭੰਨਣ ਘਾੜਨ ਸਮਰੱਥ। ਹਰ ਹਟ ਭੀ ਤੂੰ ਤੂੰ ਕਰਹਿ, ਬੋਲਹਿ ਭਲੀ ਬਾਣ।
ਆਮ ਕਈ ਸਿੰਘ ਜਦੋਂ ਸ਼ਬਦ ਗਾਉਂਦੇ ਨੇ ਉਹ ਕਰਦੇ ਹਰ ਹਰ ਹਟ ਭੀ ਤੂੰ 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 ਨਹੀਂ ਕਹਿਣਾ, ਨਖੇਰ ਕੇ ਹੀ ਪੜਨਾ, ਤੂੰ ਤੂੰ ਕਰੈ, ਇਸ ਤਰ੍ਹਾਂ ਬੋਲਣਾ, ਤੂੰ ਤੂੰ ਨਹੀਂ ਕਹਿਣਾ।
ਸਾਹਿਬ ਸਦਾ ਹਦੂਰ ਹੈ, ਕਿਆ ਉੱਚੀ ਕਰਹਿ ਕਰਹਿ ਪੁਕਾਰ। ਜਿਨ ਜਗਤ ਉਪਾਇ ਹਰ ਰੰਗ ਕੀਆ, ਤਿਸੈ ਵਿਟਹੁ ਕੁਰਬਾਨ। ਆਪ ਛੋਡਹਿ ਤਾਂ ਸਹੁ ਮਿਲੈ, ਸੱਚਾ ਏਹੋ ਵਿਚਾਰ। ਹਉਮੈ ਫਿੱਕਾ ਬੋਲਣਾ, ਬੁੱਝ ਨ ਸਕਾ ਕਾਰ। ਵਾਣ ਤ੍ਰਿਣ ਤ੍ਰਿਭਵਨ ਤੁਝੈ ਧਿਆਇ ਦਾ, ਅਨ ਦਿਨ ਸਦਾ ਵਿਹਾਨ। ਬਿਨ ਸਤਿਗੁਰ ਕਿਨੈ ਨਾ ਪਾਇਆ, ਕਰ ਕਰ ਥੱਕੇ ਵਿਚਾਰ। ਨਦਰ ਕਰਹਿ ਜੇ ਆਪਣੀ, ਤਾਂ ਆਪੇ ਲੈਹਿ ਸਵਾਰ। ਨਾਨਕ ਗੁਰਮੁਖ ਜਿਣੀ ਧਿਆਇਆ, ਆਏ ਸੇ ਪਰਵਾਣ। ਜੋਗ ਨ ਭਗਵੀ ਕੱਪੜੀ, ਜੋਗ ਨਾ ਮੈਲੇ ਵੇਸ। ਨਾਨਕ ਘਰ ਬੈਠਿਆ ਜੋਗ ਪਾਈਐ, ਸਤਿਗੁਰ ਕੈ ਉਪਦੇਸ। ਚਾਰੇ ਕੁੰਡਾਂ ਜੇ ਭਵਹਿ, ਵੇਦ ਪੜਹਿ ਜੋਗ ਚਾਰ। ਨਾਨਕ ਸਾਚਾ ਭੇਟੈ ਹਰ ਮਨ ਵਸੈ, ਪਾਵਹਿ ਮੋਖ ਦਵਾਰ। ਨਾਨਕ ਹੁਕਮ ਵਰਤੈ ਖਸਮ ਕਾ, ਮਤ ਭਵੀ ਫਿਰਹਿ ਚੱਲ ਚਿੱਤ।
ਹਾਂ, ਮਤ ਭਵੀ ਫਿਰੈ ਚੱਲ ਚਿੱਤ।
ਮਨਮੁਖ ਸੌ ਕਰ ਦੋਸਤੀ,
ਮਨਮੁਖ ਸੋ ਕਰ ਦੋਸਤੀ।
ਮਨਮੁਖ ਸੌ ਕਰ ਦੋਸਤੀ, ਸੁਖ ਕੇ ਪੁੱਛਹਿ ਮਿੱਤ। ਗੁਰਮੁਖ ਸੌ ਕਰ ਦੋਸਤੀ, ਸਤਿਗੁਰ ਸੌ ਲਾਏ ਚਿੱਤ। ਜੰਮਣ ਮਰਨ ਕਾ ਮੂਲ ਕਟੀਐ, ਤਾਂ ਸੁਖ ਹੋਵੀ ਮਿੱਤ। ਭੁੱਲਿਆ ਆਪ ਸਮਝਾਏ ਸੀ, ਜਾ ਕੋ ਨਦਰ ਕਰੇ। ਨਾਨਕ ਨਦਰੀ ਬਾਹਰੀ, ਕਰਨ ਪਲਾਹ ਕਰੇ।